ਉਧਰ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਨੇ ਅਚਨਚੇਤ ਅਜਨਾਲਾ ਸਹਿਕਾਰੀ ਸ਼ੂਗਰ ਮਿਲ ਦਾ ਦੌਰਾ ਕੀਤਾ ਹੈ। ਮਿਲ ਅੰਦਰ ਪਹੁੰਚ ਕੇ ਅਚਨਚੇਤ ਧਾਲੀਵਾਲ ਨੇ ਚੈਕਿੰਗ ਕੀਤੀ ਤੇ ਮਿਲ ਅੰਦਰ ਗੰਨਾ ਲੈ ਕੇ ਆਏ ਕਿਸਾਨਾਂ ਦੇ ਨਾਲ ਉਹਨਾਂ ਨੇ ਮੁਲਾਕਾਤ ਵੀ ਕੀਤੀ ਤੇ ਉਹਨਾਂ ਦੀ ਮੁਸ਼ਕਿਲਾਂ ਜਾਣੀਆਂ ਨੇ। ਸ਼ੂਗਰ ਮਿਲ ਦੀ ਅਤੀ ਆਧੁਨਿਕ ਤਰੀਕੇ ਨਾਲ ਲੈਸ ਕਰਨ ਦੇ ਲਈ ਜਲਦ ਇੱਕ ਪ੍ਰਪੋਜ਼ਲ ਵੀ ਤਿਆਰ ਕੀਤਾ ਜਾ ਰਿਹਾ ਹੈ ਤੇ ਅਜਨਾਲਾ ਸਹਿਕਾਰੀ ਸ਼ੂਗਰ ਮਿਲ ਦਾ ਅੱਜ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਅਚਨਚੇਤ ਦੌਰਾ ਕੀਤਾ ਗਿਆ, ਜਿੱਥੇ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਨੇ ਮਿਲ ਅੰਦਰ ਪਹੁੰਚ ਕੇ ਚੈਕਿੰਗ ਕੀਤੀ, ਉੱਥੇ ਹੀ ਮਿਲ ਅੰਦਰ ਗੰਨਾ ਲੈ ਕੇ ਆਉਣ ਵਾਲੇ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਦੀਆਂ ਮੁਸ਼ਕਿਲਾਂ ਜਾਣੀਆਂ ਨੇ।
ਸਿੰਘ ਧਾਲੀਵਾਲ ਵੱਲੋਂ ਅੱਜ ਅਚਨਚੇਤ ਅਜਨਾਲਾ ਦੀ ਭਲਾ ਪਿੰਡ ਸ਼ੂਗਰ ਮਿਲ ਦੀ ਜਿਹੜੀ ਵਾ ਉਹ ਚੈਕਿੰਗ ਕੀਤੀ ਗਈ ਹੈ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਜਿਹੜਾ ਵਾ ਅਚਨਚੇਤ ਜਿਹੜਾ ਵਾ ਅੱਜ ਜਿਹੜਾ ਸ਼ੂਗਰ ਮਿਲ ਭਲਾ ਪਿੰਡ ਹੈ, ਸਹਿਕਾਰੀ ਸ਼ੂਗਰ ਮਿਲ, ਉਸ ਦਾ ਜਿਹੜਾ ਵਾ ਅਚਨਚੇਤ ਦੌਰਾ ਕੀਤਾ ਗਿਆ ਹੈ। ਚੈਕਿੰਗ ਕੀਤੀ ਗਈ ਹੈ ਕਿ ਇੱਥੇ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਤਾਂ ਨਹੀਂ ਕਰਨਾ ਪੈ ਰਿਹਾ, ਤਾਂ ਉਸ ਨੂੰ ਲੈ ਕੇ ਖਾਸ ਤੌਰ ਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਵਾ ਉਹ ਪਹੁੰਚੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਜਿਹੜਾ ਵਾ ਉਹ ਕਿਸਾਨਾਂ ਦੇ ਨਾਲ ਜਿਹੜਾ ਵਾ ਉਹ ਗੱਲਬਾਤ ਕਰ ਰਹੇ।
ਠੀਕ ਹੈ, ਹਾਂ, ਠੀਕ ਹੈ ਕਿ ਗੱਲ? ਹਾਂ।
ਅੱਛਾ, ਕੀ ਕਹਿਣਾ ਚਾਹੁੰਦੇ ਹੋ, ਅਚਨਚੇਤ ਦੌਰਾ ਕੀਤਾ ਵਾ?
ਨਹੀਂ ਜੀ, ਮੈਂ 4 ਦਿਨ ਪਹਿਲਾਂ ਆਇਆ ਸੀਗਾ ਤੇ ਉਦੋਂ ਮੈਂ ਸਾਡੇ ਜੀਐਮ ਸਾਹਿਬ ਨੇ ਉਦੋਂ ਮਿਲ ਅਧਿਕਾਰੀਆਂ ਨਾਲ, ਕਿਸਾਨਾਂ ਨਾਲ ਸਾਰੀ ਮੀਟਿੰਗ ਕੀਤੀ ਤੇ ਕਿਸਾਨਾਂ ਨੇ ਕਈ ਮਸਲੇ ਦੱਸੇ। ਉਹਨਾਂ ਨੂੰ ਮੈਂ ਕਹਿ ਕੇ ਗਿਆ ਵੀ ਉਹਨੇ ਹੱਲ ਕਰੋ। ਇਹਨਾਂ ਨੇ ਕਰਤੇ ਆ ਕਾਫੀ। ਅੰਦਰ ਆਪਾਂ ਦੇਖਣਾ ਥੋੜਾ ਜਿਹਾ ਤੇ ਆਪਾਂ ਮਤਲਬ ਚਾਹੁੰਦੇ ਹਾਂ ਕਿ ਕਿਸਾਨ ਪਰੇਸ਼ਾਨ ਨਾ ਹੋਵੇ। ਸਾਡੇ ਕਿਸਾਨ ਨੂੰ, ਗੰਨਾ ਕਾਸ਼ਤਕਾਰ ਨੂੰ ਕਿਸੇ ਕਿਸਮ ਦੀ ਅਜਨਾਲਾ ਮਿਲ ਦੇ ਵਿੱਚ ਸਮੱਸਿਆ ਨਹੀਂ ਹੋਣੀ ਚਾਹੀਦੀ। ਉਹਦੇ ਕਰਕੇ ਮੈਂ ਬਲ ਜਿਹੜਾ ਆਇਆ ਸੀਗਾ, ਦੇਖਣ ਆਇਆ ਖੁਦ ਵੀ ਠੀਕ ਚੱਲ ਰਿਹਾ। ਕਿਸਾਨਾਂ ਨੇ ਦੱਸਿਆ ਕਿ ਠੀਕ ਚੱਲ ਰਿਹਾ।
ਕੁਝ ਕਿਸਾਨਾਂ ਨੇ ਰੋਡ ਦੀ ਪ੍ਰੋਬਲਮ ਦੱਸੀ, ਉਸ ਦੇ ਹੱਲ ਵਾਸਤੇ ਕਰਦੇ।
ਆ ਰੋਡ ਦੀ ਪ੍ਰੋਬਲਮ ਮੈਂ ਕਹਤਾ ਜੀਐਮ ਸਾਹਿਬ ਨੂੰ, ਆ ਇੱਥੋਂ ਨਾ ਇੱਥੋਂ ਮੇਰਾ ਮੀਂਹ ਪੈ ਗਿਆ ਕੱਲ ਰਾਤ, ਮੈਂ ਇਹਨਾਂ ਨੂੰ ਕਿਹਾ ਇਹਨੂੰ ਸਾਫ਼ ਕਰਾ ਦਿਓ ਜਾਂ ਪਾਣੀ ਨਾਲ ਇਹਨੂੰ ਕਰਾ ਦਿਓ, ਇਹਨੂੰ ਅੱਜ ਹੀ ਕਰਾ ਦਿਓ।
ਪਾਣੀ ਭਰਵਾ। ਮੰਤਰੀ ਸਾਹਿਬ ਨੂੰ ਤੁਸੀਂ ਇੱਕ ਅਪੀਲ ਵੀ ਕੀਤੀ ਕਿ ਸ਼ੂਗਰ ਮਿਲ ਨੂੰ ਜਿਹੜਾ ਅਪਗ੍ਰੇਡ ਕੀਤਾ ਜਾਵੇ, ਆਧੁਨਿਕ ਕੀਤਾ ਜਾਵੇ, ਉਸ ਨੂੰ ਲੈ ਕੇ ਕੋਈ ਮੀਟਿੰਗ ਵਗੈਰਾ?
ਨਾ ਨਾ, ਮੈਂ ਬਟਾਲੇ ਦੇ ਵਿੱਚ ਜੋ ਸੀਐਮ ਸਾਹਿਬ ਆਏ, ਉਦੋਂ ਮੈਂ ਉਹਨਾਂ ਨੂੰ ਕਿਹਾ ਕਿ ਸਾਡੀ ਮਿਲ ਨੂੰ ਵੱਡੀ ਮਿਲ ਬਣਾਓ। ਮਤਲਬ ਦੋ ਹੋ ਗਈਆਂ, ਗੁਰਦਾਸਪੁਰ ਤੇ ਬਟਾਲਾ, ਸਾਡੀ ਰਹਿ ਗਈ ਹੈ। ਉਹ ਮੈਂ ਪ੍ਰਪੋਜ਼ਲ ਬਣਾ ਕੇ ਜਿਹੜੀ ਦੇ ਰਿਹਾ ਸੀਐਮ ਸਾਹਿਬ ਨੂੰ, ਤੇ ਪੱਕਾ ਮਾਨ ਸਾਹਿਬ ਕਿਉਂ ਨਹੀਂ ਕਰਨਗੇ? ਜੇ ਬਟਾਲਾ ਗੁਰਦਾਸਪੁਰ ਕੀਤੀ ਹੈ ਤੇ ਅਜਨਾਲੇ ਨੂੰ ਵੀ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਸਾਨੂੰ ਵੀ ਕਰ ਦਿਓ, ਸਾਡੀ ਮਿਲ ਵੱਡੀ ਹੋ ਜਾਏ ਤੇ A1 ਕੰਮ ਹੋਏ। ਠੀਕ ਹੈ।
ਪੇਮੈਂਟ ਨੂੰ ਲੈ ਕੇ ਕਿਸ ਤਰੀਕੇ ਦੀ ਪ੍ਰਕਿਰਿਆ?
ਨਹੀਂ ਨਹੀਂ, ਪੇਮੈਂਟ ਪੈ ਰਹੀ, ਪੇਮੈਂਟ ਪੈ ਰਹੀ, ਕਿਸੇ ਕਿਸਮ ਦੀ ਪ੍ਰੋਬਲਮ ਨਹੀਂ। ਕਿਸਾਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਣ ਦੇਣੀ, ਭਾਵੇਂ ਜੋ ਮਰਜ਼ੀ ਹੋਵੇ। ਠੀਕ ਹੈ ਕਿ ਨਹੀਂ ਗੱਲ? ਇਹ ਤੈਅ ਕੀਤਾ ਸੀ ਸਰਕਾਰ ਵੱਲੋਂ ਕਿ ਕਿਸਾਨਾਂ ਨੂੰ ਕਿਸੇ ਕਿਸਮ ਦੀ ਮਿੱਲਾਂ ਦੇ ਵਿੱਚ ਇਹੀ ਸਮੱਸਿਆ ਨਹੀਂ ਆਉਣ ਦੇਣੀ, ਭਾਵੇਂ ਜੋ ਮਰਜ਼ੀ ਹੋਵੇ।
ਪਰਚੀ ਨੂੰ ਲੈ ਕੇ ਕੁਝ ਢਿੱਲ ਮੱਠ ਨਜ਼ਰ ਆ ਰਹੀ, ਉਸ ਨੂੰ ਲੈ ਕੇ ਵੀ ਹਦਾਇਤਾਂ ਜਾਰੀ ਕੀਤੀਆਂ, ਹਦਾਇਤਾਂ ਜਾਰੀ ਕੀਤੀਆਂ।
ਨਾ ਨਾ, ਪਰਚੀ ਵਾਲਾ ਕੰਮ ਵੀ ਸਾਰਾ ਠੀਕ ਕਰਤਾ। ਉਹ ਕੀਤੀ ਉਦੋਂ 4 ਦਿਨ ਪਹਿਲਾਂ ਆਹਮੋ ਸਾਹਮਣੇ ਮੀਟਿੰਗ ਕਰਾਤੀ ਕਿਸਾਨਾਂ ਦੀ ਤੇ ਇਹਨਾਂ ਦੀ, ਉਹ ਕਰਕੇ ਉਹ ਮਸਲਾ ਹੱਲ ਹੋ ਗਿਆ ਸਰ।
ਹਾਂ,
ਆਪਾਂ ਅੰਦਰ ਮਿਲ ਵੇਖਣ ਜਾਣਾ ਬਸ ਜਦੋਂ।
ਬਿਲਕੁਲ। ਬਿਲਕੁਲ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਅਚਨਚੇਤ ਜਿਹੜਾ ਵਾ ਉਹ ਦੌਰਾ ਕੀਤਾ ਗਿਆ ਹੈ ਤਾਂ ਜੋ ਕਿਸਾਨਾਂ ਦੀਆਂ ਮੁਸ਼ਕਲਾਂ ਬਾਰੇ ਪਤਾ ਲੱਗ ਸਕੇ। ਜ਼ਮੀਨੀ ਪੱਧਰ ਤੇ ਪਹੁੰਚ ਕੇ ਉਹਨਾਂ ਵੱਲੋਂ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਤਾਂ ਜੋ ਪਤਾ ਲੱਗ ਸਕੇ ਕਿ ਕਿਸ ਤਰ੍ਹਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ। ਉੱਥੇ ਹੀ ਉਹਨਾਂ ਵੱਲੋਂ ਜਿਹੜਾ ਵਾ ਖਾਸ ਤੌਰ ਤੇ ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ ਨੇ, ਜਿੰਨੇ ਵੀ ਅਫਸਰ ਨੇ ਤਾਂ ਮਿਲ ਦੇ ਅੰਦਰ ਕਿਸੇ ਤਰ੍ਹਾਂ ਦੀ ਜਿਹੜੀ ਵਾ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ, ਜਿੰਨੇ ਵੀ ਕਿਸਾਨ ਜਿਹੜੇ ਵਾ ਉਹ ਗੰਨਾ ਲੈ ਕੇ ਆ ਰਹੇ ਨੇ। ਉੱਥੇ ਹੀ ਖਾਸ ਤੌਰ ਤੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਵੀ ਉਹਨਾਂ ਵੱਲੋਂ ਪਿਛਲੇ ਦਿਨ ਜਿਹੜਾ ਵਾ ਗੱਲਬਾਤ ਕੀਤੀ ਗਈ ਸੀ, ਤਾਂ ਮਿਲ ਨੂੰ ਲੈ ਕੇ ਇੱਕ ਪ੍ਰਪੋਜ਼ਲ ਵੀ ਭੇਜੀ ਜਾਵੇਗੀ ਤਾਂ ਜੋ ਇਸ ਮਿਲ ਨੂੰ ਅਤੀ ਆਧੁਨਿਕ ਜਿਹੜਾ ਵਾ ਉਹ ਕੀਤਾ ਜਾ ਸਕੇ। ਕੈਮਰਾਮੈਨ ਵਿਸ਼ਾਲ ਸ਼ਰਮਾ ਦੇ ਨਾਲ ਪੰਕਜ ਮੱਲੀ, News State Punjab, Haryana, Himachal, Amritsar.